ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਡਾਕਟਰ ਰਾਜਗੁਰਬੀਰ ਸਿੰਘ ਚਹਿਲ, ਆਯੁਰਵੈਦਿਕ ਫਿਜ਼ੀਸ਼ੀਅਨ। ਅੱਜ ਗੱਲ ਕਰਾਂਗੇ ANOREXIA ਬਾਰੇ। ANOREXIA ਨੂੰ ਆਮ ਭਾਸ਼ਾ ਦੇ ਵਿੱਚ ਖਾਣਾ ਖਾਣ ਨੂੰ ਦਿਲ ਨਾ ਕਰਨਾ ਵੀ ਆਖਿਆ ਜਾਂਦਾ ਹੈ। ਭੋਜਨ ਖਾਣ ਨੂੰ ਮਨ ਨਾ ਕਰਨਾ। ਮਹਿਲਾਵਾਂ ਦੇ ਵਿੱਚ ANOREXIA ਦੀ ਪ੍ਰੋਬਲਮ ਜ਼ਿਆਦਾ ਦੇਖੀ ਜਾਂਦੀ ਹੈ। ਕਿਸੇ ਵੀ ਉਮਰ ਦਾ ਇਨਸਾਨ ANOREXIA ਦੀ ਪ੍ਰੋਬਲਮ ਤੋਂ ਗ੍ਰਸਤ ਹੋ ਸਕਦਾ ਹੈ, ਚਾਹੇ ਉਹ ਬੱਚਾ ਹੋਵੇ, ਨੌਜਵਾਨ ਹੋਵੇ ਜਾਂ ਬਜ਼ੁਰਗ ਹੋਵੇ। ਔਰਤਾਂ ਦੇ ਵਿੱਚ ANOREXIA ਦੀ ਪ੍ਰੋਬਲਮ ਜ਼ਿਆਦਾ ਦੇਖਣ ਨੂੰ ਮਿਲਦੀ ਹੈ। ਅੱਜ ਕੱਲ੍ਹ ਦੇ ਆਧੁਨਿਕ ਯੁੱਗ ਦੇ ਵਿੱਚ ਜੋ ਲੋਕ ਡਾਈਟਿੰਗ ਕਰਦੇ ਹਨ, ਉਹ ਕੁਝ ਸਮੇਂ ਬਾਅਦ ANOREXIA ਰੋਗ ਤੋਂ ਗ੍ਰਸਤ ਹੋ ਜਾਂਦੇ ਹਨ। ਆਮ ਭਾਸ਼ਾ ਦੇ ਵਿੱਚ ANOREXIA ਦਾ ਅਰਥ ਹੁੰਦਾ ਹੈ ਕਿ ਭੋਜਨ ਤੁਹਾਡੇ ਸਾਹਮਣੇ ਪਿਆ ਹੈ, ਪਰ ਭੋਜਨ ਗ੍ਰਹਿਣ ਕਰਨ ਨੂੰ ਦਿਲ ਨਹੀਂ ਕਰਦਾ। ਹਰ ਸਮੇਂ ਪੇਟ ਭਰਿਆ ਹੋਇਆ ਮਹਿਸੂਸ ਹੁੰਦਾ ਹੈ। ਥੋੜ੍ਹਾ ਜਿਹਾ ਖਾਣ ਤੋਂ ਬਾਅਦ ਵੀ ਇੰਜ ਲੱਗਦਾ ਹੈ ਕਿ ਪੇਟ ਬਹੁਤ ਜ਼ਿਆਦਾ ਭਰ ਗਿਆ ਹੈ। Sign and symptoms: irregular heartbeat, dehydration, low blood pressure, ਵਜ਼ਨ ਬਹੁਤ ਜ਼ਿਆਦਾ ਘਟ ਜਾਂਦਾ ਹੈ, ਇਨਸਾਨ ਹਰ ਸਮੇਂ ਥੱਕਿਆ ਹੋਇਆ ਮਹਿਸੂਸ ਕਰਦਾ ਹੈ, ਸਰੀਰ ਦੇ ਵਿੱਚ ਪਾਣੀ ਦੀ ਮਾਤਰਾ ਦੀ ਘਾਟ ਹੋ ਜਾਂਦੀ ਹੈ, ਸਾਰੇ ਸਰੀਰ ਦੇ ਵਿੱਚ ਦਰਦ ਹੁੰਦਾ ਹੈ, ਇਨਸਾਨ ਥਕਾਵਟ ਮਹਿਸੂਸ ਕਰਦਾ ਹੈ, ਪੇਟ ਦੇ ਵਿੱਚ ਦਰਦ ਹੁੰਦਾ ਹੈ, ਹੱਥਾਂ ਅਤੇ ਪੈਰਾਂ ਤੇ ਸੋਜਿਸ਼ ਆ ਜਾਂਦੀ ਹੈ। ਇਨਸਾਨ ਦਾ ਸਰੀਰ ਬਹੁਤ ਜ਼ਿਆਦਾ ਠੰਡ ਜਾਂ ਗਰਮੀ ਮਹਿਸੂਸ ਹੁੰਦੀ ਹੈ। ਹਲਕੀ ਜਿਹੀ ਠੰਡ ਹੋਣ ਤੇ ਵੀ ਜੋ ਇਨਸਾਨ ANOREXIA ਰੋਗ ਤੋਂ ਗ੍ਰਸਤ ਹੁੰਦਾ ਹੈ, ਉਸ ਨੂੰ ਇੰਜ ਲੱਗਦਾ ਹੈ ਕਿ ਬਹੁਤ ਜ਼ਿਆਦਾ ਠੰਡ ਹੈ। ਠੰਡ ਦੇ ਮੌਸਮ ਦੇ ਵਿੱਚ ਇਨਸਾਨ ਬਹੁਤ ਜ਼ਿਆਦਾ ਠੰਡ ਅਤੇ ਬਹੁਤ ਜ਼ਿਆਦਾ ਗਰਮੀ ਮਹਿਸੂਸ ਕਰਦਾ ਹੈ। ਸਰੀਰ ਦੇ ਵਿੱਚ ਦਰਦ ਹੁੰਦਾ ਹੈ, ਚੱਕਰ ਆਉਂਦੇ ਹਨ, ਬੇਹੋਸ਼ੀ। ਭੁੱਖ ਲੱਗਣ ਤੇ ਜਦੋਂ ਇਨਸਾਨ ਭੋਜਨ ਕਰਦਾ ਹੈ ਤਾਂ ਥੋੜ੍ਹਾ ਜਿਹਾ ਖਾਣ ਤੋਂ ਬਾਅਦ ਹੀ ਇਨਸਾਨ ਨੂੰ ਇੰਜ ਮਹਿਸੂਸ ਹੁੰਦਾ ਹੈ ਕਿ ਉਸ ਦਾ ਪੇਟ ਬਹੁਤ ਜ਼ਿਆਦਾ ਭਰ ਗਿਆ ਹੈ। ਐਂਜ਼ਾਈਟੀ, ਹਰ ਸਮੇਂ ਥਕਾਵਟ ਮਹਿਸੂਸ ਹੁੰਦੀ ਹੈ। ਇਨਸਾਨ ਬਹੁਤ ਜ਼ਿਆਦਾ ਐਕਸਰਸਾਈਜ਼ ਕਰਦਾ ਹੈ। ਹਰ ਸਮੇਂ ਇਹ ਡਰ ਲੱਗਿਆ ਰਹਿੰਦਾ ਹੈ ਕਿ ਕਿਤੇ ਵਜ਼ਨ ਨਾ ਵੱਧ ਜਾਵੇ। Weight gain ਦਾ ਡਰ ਹਰ ਸਮੇਂ ਇਨਸਾਨ ਨੂੰ ਲੱਗਿਆ ਰਹਿੰਦਾ ਹੈ। ਥੋੜ੍ਹਾ ਜਿਹਾ ਭੋਜਨ ਖਾਣ ਤੋਂ ਬਾਅਦ ਵੀ ਇਨਸਾਨ ਨੂੰ ਡਰ ਲੱਗਦਾ ਹੈ ਕਿ ਕਿਤੇ ਉਸ ਦਾ ਵਜ਼ਨ ਨਾ ਵੱਧ ਜਾਵੇ, ਇਸ ਲਈ ਬਾਰ-ਬਾਰ ਆਪਦਾ ਵਜ਼ਨ ਚੈੱਕ ਕਰਦਾ ਹੈ। ਨੀਂਦ ਘੱਟ ਆਉਂਦੀ ਹੈ। CAUSES: Genetics, OCD, risk factors, family history। ਜੇ ਪਰਿਵਾਰ ਦੇ ਵਿੱਚ ਕਿਸੇ ਨੂੰ ANOREXIA ਦੀ ਪ੍ਰੋਬਲਮ ਹੈ ਤਾਂ ਬਹੁਤ ਜ਼ਿਆਦਾ ਚਾਂਸਸ ਹਨ ਕਿ ਅੱਗੇ ਬੱਚਿਆਂ ਦੇ ਵਿੱਚ ਵੀ ANOREXIA ਦੀ ਪ੍ਰੋਬਲਮ ਆ ਸਕਦੀ ਹੈ। ਓਵਰਵੇਟ, ਜਦੋਂ ਕਿਸੇ ਇਨਸਾਨ ਦਾ ਵਜ਼ਨ ਬਹੁਤ ਜ਼ਿਆਦਾ ਹੁੰਦਾ ਹੈ ਤਾਂ ਸੁਸਾਇਟੀ ਦੇ ਵਿੱਚ ਉਹਦੇ ਮੋਟਾਪੇ ਦਾ ਮਜ਼ਾਕ ਉਡਾਇਆ ਜਾਂਦਾ ਹੈ, ਤਾਂ ਇਨਸਾਨ ਵਜ਼ਨ ਘਟਾਉਣ ਲਈ ਖਾਣਾ ਪੀਣਾ ਘਟਾ ਦਿੰਦਾ ਹੈ, ਜਿਸ ਨਾਲ ਉਹ ANOREXIA ਤੋਂ ਗ੍ਰਸਤ ਹੋ ਜਾਂਦਾ ਹੈ। ਮੈਂਟਲ ਸਟ੍ਰੈਸ, ਜਦੋਂ ਇਨਸਾਨ ਕਿਸੇ ਦੁੱਖ ਦੇ ਵਿੱਚੋਂ ਗੁਜ਼ਰਦਾ ਹੈ ਤਾਂ ਉਹ ANOREXIA ਰੋਗ ਤੋਂ ਗ੍ਰਸਤ ਹੋ ਜਾਂਦਾ ਹੈ। ਜਦੋਂ ਕੋਈ ਇਨਸਾਨ ਮਾਨਸਿਕ ਪਰੇਸ਼ਾਨੀ ਦੇ ਵਿੱਚੋਂ ਗੁਜ਼ਰਦਾ ਹੈ ਤਾਂ ਟੈਂਪਰੇਰੀ ਤੌਰ ਤੇ ANOREXIA ਰੋਗ ਤੋਂ ਗ੍ਰਸਤ ਹੋ ਜਾਂਦਾ ਹੈ। ਕੰਪਲਿਕੇਸ਼ਨਸ: ਦਿਲ ਦੀ ਧੜਕਣ ਇਰਰੈਗੂਲਰ ਹੋ ਜਾਂਦੀ ਹੈ, ਖੂਨ ਦੀ ਕਮੀ ਹੋ ਜਾਂਦੀ ਹੈ, ਨੋਜ਼ੀਆ, ਵੋਮਿਟਿੰਗ, ਕਬਜ਼, ਜੀ ਕੱਚਾ ਹੁੰਦਾ ਹੈ, ਉਲਟੀ ਵਾਂਗੂ ਮਹਿਸੂਸ ਹੁੰਦਾ ਹੈ, ਐਂਜ਼ਾਈਟੀ, ਡਿਪਰੈਸ਼ਨ।
Ayurvedic herbs that are used in the treatment of anorexia. Chitrak, ਸੌਂਠ, ਮਿਰਚ, ਪਿਪਲੀ। Home remedies for anorexia. ਅਦਰਕ, ਸੌਂਫ, ਇਲਾਇਚੀ। ਪੀਣ ਲਈ ਗਰਮ ਪਾਣੀ ਦਾ ਪ੍ਰਯੋਗ। ਇਹਨਾਂ ਘਰੇਲੂ ਨੁਸਖਿਆਂ ਦਾ ਪ੍ਰਯੋਗ ANOREXIA ਦੇ ਟ੍ਰੀਟਮੈਂਟ ਲਈ ਕੀਤਾ ਜਾ ਸਕਦਾ ਹੈ। AYURVEDIC TREATMENT. ਨਿਦਾਨ ਪਰਿਵਰਜਨ, ਸੁਪਾਚਯ ਭੋਜਨ, ਪੰਚਕਰਮਾ, ਯੋਗਾ। AYURVEDIC HERBS: ਚਿੱਤਰਕੀ, ਤ੍ਰਿਫਲਾ, ਸੌਂਠ, ਮਿਰਚ, ਪਿਪਲੀ। ਇਹਨਾਂ ਆਯੁਰਵੈਦਿਕ ਹਰਬਸ ਦਾ ਪ੍ਰਯੋਗ ANOREXIA ਦੇ ਟ੍ਰੀਟਮੈਂਟ ਵਿੱਚ ਕੀਤਾ ਜਾਂਦਾ ਹੈ। ANOREXIA ਦਾ ਇਲਾਜ ਆਯੁਰਵੈਦਿਕ ਦਵਾਈਆਂ ਦੇ ਨਾਲ ਸੰਭਵ ਹੈ। ਇੰਨਾ ਕੁ ਕਹਿੰਦਾ ਹੋਇਆ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।